ਜੀ ਸਰ, ਕੀ ਨਾਮ ਆਪਣਾ?
ਹਰਵਿੰਦਰ ਸਿੰਘ ਸਰ।
ਕੀ ਦੇਖਿਆ ਤੁਸੀਂ ਇੱਥੇ?
ਅਸੀਂ ਸਰ ਦੇਖਿਆ ਕਿ ਬਹੁਤ ਜ਼ਿਆਦਾ ਸਪੀਡ ਵਿੱਚ ਬੱਸ ਆਈ ਸਰ ਤੇ ਕੰਟਰੋਲ ਨਹੀਂ ਹੋਇਆ ਤੇ ਉਹ ਜਿਹਦੇ ਕਰਕੇ ਹਾਦਸਾ ਹੋ ਗਿਆ ਸਰ।
ਹਾਂ। ਉਹ ਕਿਹੜੀ ਚੀਜ਼ ਨਾਲ ਕੰਟਰੋਲ ਹੈ, ਕਿਹੜੀ ਚੀਜ਼ ਅੱਗੇ ਆਈ?
ਇਹ ਸਰ ਸਕੂਟੀ ਦਾ ਆ ਰਹੀ ਹੈ ਲੇਡੀਜ਼, ਕੋਈ ਇਹ ਨਹੀਂ ਹੁਣ ਪਤਾ ਵੀ ਕਾਹਦੇ ਤੇ ਆਏ।
ਅੱਛਾ, ਉਹ ਵੀ ਥੱਲੇ ਆ ਗਈ ਹੈ?
ਹਾਂਜੀ।
ਉਹਦੀ ਮੌਤ ਵੀ ਹੋ ਗਈ ਹੈ?
ਹਾਂਜੀ।
ਇਹ ਜਿਸ ਤਰ੍ਹਾਂ ਇਹ ਬੱਸਾਂ ਤੇਜ਼ ਚਲਾਉਂਦੇ ਆ, ਕੀ ਮ- ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦੇ ਹੋ?
ਸਰ ਪ੍ਰਸ਼ਾਸਨ ਨੂੰ ਸਰ ਇਹੀ ਕਹਿਣਾ ਚਾਹੁੰਦੇ ਕਿ ਥੋੜ੍ਹਾ ਜਿਹਾ ਇਹਨਾਂ 'ਤੇ ਕੰਟਰੋਲ ਕੀਤਾ ਜਾਵੇ, ਇਹਨਾਂ ਦਾ ਜਿਹੜਾ ਟਾਈਮ ਟੇਬਲ ਇਹਨਾਂ ਦਾ ਫਿਕਸ ਕੀਤਾ ਜਾਵੇ, ਜਿਹੜਾ ਆਰਾਮ ਨਾਲ ਜਾਣ, ਬਹੁਤਾ ਨਾ ਭਜਾਉਣ।
ਹੂੰ
ਇਹ ਟਾਈਮ ਇਹਨਾਂ ਦਾ ਥੋੜ੍ਹਾ ਹੁੰਦਾ ਜਿਹਦੇ ਕਰਕੇ ਭਜਾਉਂਦੇ ਆ, ਸੜਕਾਂ ਉਨੀਆਂ ਚੌੜੀਆਂ ਹੈ ਨਹੀਂ, ਸੜਕਾਂ ਛੋਟੀਆਂ।
ਹੂੰ ਤੇ ਕਿੰਨੇ ਜਾਣੇ ਜ਼ਖਮੀ ਹੋਏ ਤੇ ਕਿੰਨੀਆਂ ਮੌਤਾਂ ਹੋ ਗਈਆਂ?
ਜਦੋਂ ਤੱਕ ਅੰਦਾਜ਼ਾ ਦਸ ਤੋਂ ਪਲੱਸ ਸਰ ਡੈੱਡ ਹੋ ਗਈ ਆ, ਬਾਕੀ ਕੈਜੁਅਲਟੀ ਪਤਾ ਨਹੀਂ ਕਿੰਨੀ ਹੋਈ ਸਰ।
ਅੰਦਾਜ਼ਾ ਨਾਲ ਹੈ ਸਰ ਦਸ?
ਅੰਦ- ਹੋਏਗਾ ਪੱਕਾ ਸਰ।
ਜੀ ਸਰ, ਕੀ ਨਾਮ ਆਪਣਾ?
ਹਰਵਿੰਦਰ ਸਿੰਘ ਸਰ।
ਕੀ ਦੇਖਿਆ ਤੁਸੀਂ ਇੱਥੇ?
ਅਸੀਂ ਸਰ ਦੇਖਿਆ ਕਿ ਬਹੁਤ ਜ਼ਿਆਦਾ ਸਪੀਡ ਵਿੱਚ ਬੱਸ ਆਈ ਸਰ ਤੇ ਕੰਟਰੋਲ ਨਹੀਂ ਹੋਇਆ ਤੇ ਉਹ ਜਿਹਦੇ ਕਰਕੇ ਹਾਦਸਾ ਹੋ ਗਿਆ ਸਰ।
ਹਾਂ। ਉਹ ਕਿਹੜੀ ਚੀਜ਼ ਨਾਲ ਕੰਟਰੋਲ ਹੈ, ਕਿਹੜੀ ਚੀਜ਼ ਅੱਗੇ ਆਈ?
ਇਹ ਸਰ ਸਕੂਟੀ ਦਾ ਆ ਰਹੀ ਹੈ ਲੇਡੀਜ਼, ਕੋਈ ਇਹ ਨਹੀਂ ਹੁਣ ਪਤਾ ਵੀ ਕਾਹਦੇ ਤੇ ਆਏ।
ਅੱਛਾ, ਉਹ ਵੀ ਥੱਲੇ ਆ ਗਈ ਹੈ?
ਹਾਂਜੀ।
ਉਹਦੀ ਮੌਤ ਵੀ ਹੋ ਗਈ ਹੈ?
ਹਾਂਜੀ।
ਇਹ ਜਿਸ ਤਰ੍ਹਾਂ ਇਹ ਬੱਸਾਂ ਤੇਜ਼ ਚਲਾਉਂਦੇ ਆ, ਕੀ ਮ- ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦੇ ਹੋ?
ਸਰ ਪ੍ਰਸ਼ਾਸਨ ਨੂੰ ਸਰ ਇਹੀ ਕਹਿਣਾ ਚਾਹੁੰਦੇ ਕਿ ਥੋੜ੍ਹਾ ਜਿਹਾ ਇਹਨਾਂ 'ਤੇ ਕੰਟਰੋਲ ਕੀਤਾ ਜਾਵੇ, ਇਹਨਾਂ ਦਾ ਜਿਹੜਾ ਟਾਈਮ ਟੇਬਲ ਇਹਨਾਂ ਦਾ ਫਿਕਸ ਕੀਤਾ ਜਾਵੇ, ਜਿਹੜਾ ਆਰਾਮ ਨਾਲ ਜਾਣ, ਬਹੁਤਾ ਨਾ ਭਜਾਉਣ।
ਹੂੰ
ਇਹ ਟਾਈਮ ਇਹਨਾਂ ਦਾ ਥੋੜ੍ਹਾ ਹੁੰਦਾ ਜਿਹਦੇ ਕਰਕੇ ਭਜਾਉਂਦੇ ਆ, ਸੜਕਾਂ ਉਨੀਆਂ ਚੌੜੀਆਂ ਹੈ ਨਹੀਂ, ਸੜਕਾਂ ਛੋਟੀਆਂ।
ਤੇ ਕਿੰਨੇ ਜਾਣੇ ਜ਼ਖਮੀ ਹੋਏ ਤੇ ਕਿੰਨੀਆਂ ਮੌਤਾਂ ਹੋ ਗਈਆਂ?
ਜਦੋਂ ਤੱਕ ਅੰਦਾਜ਼ਾ ਦਸ ਤੋਂ ਪਲੱਸ ਸਰ ਡੈੱਡ ਹੋ ਗਈ ਆ, ਬਾਕੀ ਕੈਜੁਅਲਟੀ ਪਤਾ ਨਹੀਂ ਕਿੰਨੀ ਹੋਈ।
ਅੰਦਾਜ਼ਾ ਨਾਲ ਹੈ ਸਰ ਦਸ?
ਅੰਦ- ਹੋਏਗਾ ਪੱਕਾ ਸਰ।